ਨਸ਼ਾ ਪੰਜਾਬ ਦੀ ਜਵਾਨੀ ਤੇ ਕਿਸ ਤਰ੍ਹਾਂ ਭਾਰੂ ਹੋ ਰਿਹਾ ਹੈ, ਇਸ ਦੀ ਤਾਜ਼ਾ ਉਦਾਹਰਨ ਕੱਲ੍ਹ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਉਸ ਵੇਲੇ ਦੇਖਣ ਨੂੰ ਮਿਲੀ, ਜਦੋਂ ਕੱਲ੍ਹ ਸ਼ਾਮ ਪਟਿਆਲਾ ਦੇ 22 ਨੰਬਰ ਫਾਟਕ ਦੇ ਉੱਤੇ ਕਾਲੀ ਥਾਰ ਗੱਡੀ ਦਾ ਕਹਿਰ ਵਰਤਿਆ। ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਪਟਿਆਲਾ ਦੀ ਹੈ। ਪਟਿਆਲਾ ਦੇ ਨੀਲਾ ਭਵਨ ਤੋਂ ਲੈ ਕੇ 22 ਨੰਬਰ ਫਾਟਕ ਤੱਕ ਇਸ ਕਾਲੀ ਥਾਰ ਨੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਬਹੁਤ ਜ਼ਿਆਦਾ ਗੱਡੀਆਂ ਦਾ ਨੁਕਸਾਨ ਕੀਤਾ। ਹਾਲਾਂਕਿ ਹਾਲੇ ਤੱਕ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ, ਪਰ ਬਹੁਤ ਗੱਡੀਆਂ ਦਾ ਅਤੇ ਦੁਕਾਨਾਂ ਦਾ ਨੁਕਸਾਨ ਇਸ ਕਾਲੀ ਥਾਰ ਨੇ ਕੀਤਾ। ਦੱਸਿਆ ਜਾ ਰਿਹਾ ਹੈ ਕਿ ਇਸ ਕਾਲੀ ਥਾਰ ਨੂੰ ਚਲਾਉਣ ਵਾਲੇ ਜਿਹੜੇ ਨੌਜਵਾਨ ਨੇ, ਉਹ ਨੌਜਵਾਨ ਨੇ ਨਸ਼ਾ ਕੀਤਾ ਹੋਇਆ ਸੀ ਅਤੇ ਵਿੱਚ ਜਿਹੜੇ ਨੌਜਵਾਨ ਬੈਠੇ ਨੇ, ਉਹ ਵੀ ਨਸ਼ੇ ਦੀ ਹਾਲਤ ਵਿੱਚ ਲੱਗ ਰਹੇ ਸੀ, ਜਿਹੜੇ ਕਿ ਆਪਣਾ ਕਸੂਰ ਵੀ ਮੰਨਣ ਤੋਂ ਇਨਕਾਰ ਕਰ ਰਹੇ ਸੀ ਕਿ ਮੈਂ ਘਬਰਾ ਗਿਆ ਸੀ, ਮੈਂ ਤਾਂ ਕਰਕੇ ਇਹ ਸਭ ਕੁਝ ਕੀਤਾ। ਪਰ ਜਦੋਂ ਇਸ ਕਾਲੀ ਥਾਰ ਵਾਲੇ ਚਾਲਕ ਨੇ ਇਸ ਗੱਡੀ ਨੂੰ ਬਿਲਕੁਲ ਹੀ ਕੰਟਰੋਲ ਤੋਂ ਬਾਹਰ ਕਰਕੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਕਰ ਦਿੱਤਾ, ਤਾਂ ਲੋਕਾਂ ਦੀ ਭੀੜ ਦੇ ਦੁਆਰਾ ਇਸ ਨੌਜਵਾਨ ਨੂੰ ਗੱਡੀ ਵਿੱਚੋਂ ਲਾਹ ਲਿਆ ਗਿਆ ਅਤੇ ਇਸ ਗੱਡੀ ਵਿੱਚ ਬੈਠੇ ਜਿਹੜੇ 2-3 ਨੌਜਵਾਨ ਸੀ, ਸਭ ਨੂੰ ਸਿਵਲ ਲਾਈਨ ਥਾਣਾ ਪੁਲਿਸ ਦੇ ਹਵਾਲੇ ਕਰ ਦਿੱਤਾ। ਤਾਂ ਅੱਗੇ ਦੀ ਕੀ ਕਾਰਵਾਈ ਹੋਈ ਹੈ, ਇਹ ਤੁਸੀਂ ਪੁਲਿਸ ਅਧਿਕਾਰੀਆਂ ਦੇ ਮੂੰਹੋਂ ਹੀ ਸੁਣੋ।
ਫਿਰ ਮਤਲਬ ਕਿ ਉੱਥੇ ਮੌਕੇ ਤੇ ਕਿਵੇਂ ਹੋਇਆ ਵੀ ਜਦੋਂ ਭਜਾਉਣ ਦੀ ਕੋਸ਼ਿਸ਼ ਕੀਤੀ ਹੈ ਗੱਡੀ ਇਹਨਾਂ ਨੇ?
ਉਹ ਪਿੱਛੋਂ ਬਚਦੇ ਆਏ ਆ ਜੀ। ਸੁਣਨ ਚ ਆਇਆ ਕਿ ਕਾਫੀ ਜਗ੍ਹਾ ਉਹ ਗੱਡੀਆਂ ਨੇ ਐਕਸੀਡੈਂਟ ਵਗੈਰਾ ਕਰਕੇ ਆਏ ਆ, ਉਹਨਾਂ ਤੋਂ ਬਚਦੇ ਆਏ ਆ। ਉਹ ਉਸੇ ਚੱਕਰ 'ਚ ਉਹਨਾਂ ਨੇ ਮਤਲਬ ਕਿ ਹੋਰ ਗੱਡੀਆਂ ਤੋੜਤੀਆਂ।
ਜਦੋਂ ਤੁਹਾਡੀ ਗੱਡੀ ਦਾ ਐਕਸੀਡੈਂਟ ਹੋਇਆ, ਤੁਸੀਂ ਗੱਡੀ ਦੇ ਵਿੱਚ ਸੀਗੇ ਜਾਂ?
ਨਹੀਂ, ਮੈਂ ਹਾਲੇ 1 ਮਿੰਟ ਪਹਿਲਾਂ ਹੀ ਨਿਕਲਿਆ ਸੀ ਜੀ ਗੱਡੀ 'ਚੋਂ। ਜੇ ਮੈਂ ਵਿੱਚ ਬੈਠਾ ਹੁੰਦਾ ਤਾਂ ਮੇਰੇ ਨਾਲ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ ਜੀ।
ਮਤਲਬ ਜੇ ਉੱਥੇ ਹੁੰਦੇ ਤਾਂ ਤੁਹਾਡੇ ਨਾਲ ਵੀ ਘਟਨਾ। ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਜੀ, ਕੱਲ੍ਹ ਤੋਂ ਜੋ ਕਿ ਇੱਦਾਂ ਦਾ ਨੁਕਸਾਨ ਹੋਰ ਨਾ ਹੋਵੇ ਨਾ।
ਮੈਂ ਭਾਜੀ ਆਪਣਾ ਕੀ ਅੱਜ ਕੀ ਉੱਥੇ ਕਿਹੜੇ ਇਲਾਕੇ ਦੇ ਵਿੱਚ ਇਹ ਘਟਨਾ ਹੋਈ ਹੈ ਜੀ?
ਮੇਰਾ ਅਮਨਜੀਤ ਸਿੰਘ ਨਾਮ ਹੈ ਜੀ। ਦੇਖੋ ਜੀ, ਮੈਂ ਜਾ ਰਿਹਾ ਸੀਗਾ ਆਪਣਾ 22 ਨੰਬਰ ਨੂੰ ਜਾ ਰਿਹਾ, ਲੀਲਾ ਭਵਨ ਜਾ ਰਿਹਾ ਸੀਗਾ। ਮੈਂ ਆਪਣਾ ਜਾ ਰਿਹਾ ਸੀਗਾ, ਸ਼ੇਰਾਂ ਵਾਲੇ ਗੇਟ ਨੂੰ ਕੰਮ ਸੀ ਮੈਨੂੰ, ਅਤੇ ਮੈਂ ਜਾ ਰਿਹਾ ਸੀਗਾ। ਸਾਡੇ ਅੱਗੇ ਗੱਡੀ ਖੜ੍ਹੀ ਸੀ ਇੱਕ ਸਾਈਡ 'ਤੇ, ਥਾਰ ਅੱਗੇ ਦੀ ਸਪੀਡ 'ਤੇ ਆਈ, ਉਹਨੇ ਪਹਿਲਾਂ ਉਹਦੇ ਵਿੱਚ ਮਾਰੀ ਸੀ ਬੈਂਕ ਦੇ ਸਾਹਮਣੇ ਖੜ੍ਹੀ ਗੱਡੀ ਦੇ ਵਿੱਚ। ਚਲੋ ਮੈਂ ਸਾਈਡ ਤੋਂ ਲੰਘ ਰਿਹਾ, ਉਹਨੇ ਗੱਡੀ ਬੈਕ ਕਰੀ, ਅੰਕਲ ਤੋਂ ਚੜ੍ਹਾਉਣ ਲੱਗੇ ਪਹਿਲਾਂ ਤਾਂ, ਅੰਕਲ ਮਸਾਂ ਬਚੇ ਨੇ। ਫਿਰ ਬਾਅਦ ਦੇ ਵਿੱਚ ਉਹ ਫਿਰ ਮੈਂ ਸਾਈਡ 'ਤੇ ਲੰਘ ਰਿਹਾ ਸੀ, ਮੇਰੀ ਪਲੈਜ਼ਰ ਦੇ ਉੱਤੇ ਪੂਰਾ ਟਾਇਰ ਚੜ੍ਹਾਇਆ ਉਹਨਾਂ ਨੇ ਗੱਡੀ ਦਾ, ਪਿੱਛੇ ਸਲੈਂਸਰ ਸਲੂੰਸਰ ਸਾਰਾ ਹੱਬ ਤੱਕ ਦੇ ਨੱਟ ਤੋੜਤੇ ਉਹਨਾਂ ਨੇ। ਅਤੇ ਮੈਂ ਅਸੀਂ ਬਚਾਇਆ, ਮੈंने ਨਿੱਕਰ ਉਤਰੇ, ਫਿਰ ਉਹ ਗੱਡੀ ਲੈ ਕੇ ਭੱਜ ਲਈ ਉੱਥੇ ਦੀ ਉਹ। ਫਿਰ ਜੇ ਅੱਗੇ 22 ਨੰਬਰ ਜਾ ਕੇ ਉਹਨਾਂ ਨੇ ਬਹੁਤ ਨੁਕਸਾਨ ਕਰਿਆ ਸੀ, ਤਾਂ ਬਾਅਦ 'ਚ 22 ਨੰਬਰ ਪਹੁੰਚੇ ਆ ਕੇ।
ਕਿੰਨੇ ਉਸ ਗੱਡੀ 'ਚ ਕਿੰਨੇ ਬੰਦੇ ਸੀਗੇ?
ਤਿੰਨ ਮੁੰਡੇ ਸੀਗੇ ਜੀ।
ਕੀ ਨਸ਼ਾ ਵਗੈਰਾ ਕੀਤਾ ਸੀ ਉਹਨਾਂ ਨੇ?
ਨਸ਼ੇ ਸੱਟ ਲੱਗ ਰਹੇ ਸੀ ਪੂਰੇ ਜੀ। ਉਹ ਨਾਲ ਦੇ ਮੁੰਡੇ ਕਹਿ ਰਹੇ ਸੀ ਚਲਾ ਭਜਾ ਲਾ, ਭਜਾ ਭਜਾ ਲਾ।
ਅੱਛਾ, ਜਿਵੇਂ ਵੀਡੀਓ ਵਾਇਰਲ ਹੋਈ ਉਹਦੇ ਵਿੱਚ ਦੇਖਿਆ ਗੱਡੀ ਬੜੀ ਭਜਾਉਣ ਦੀ ਕੋਸ਼ਿਸ਼ ਕੀਤੀ ਆ, ਉਸ ਦੇ ਦੌਰਾਨ ਉਹਨੇ ਗੱਡੀਆਂ ਭੰਨਣ ਦੀ ਕੋਸ਼ਿਸ਼ ਕੀਤੀ ਆ, ਹੋਰ ਸੱਟਾਂ ਫੱਟਾਂ ਵੀ ਲੱਗੀਆਂ ਕਿਸੇ ਦੇ?
ਹਾਂ, ਇਹੀ ਕਰ ਨਹੀਂ, ਸੱਟਾਂ ਤੋਂ ਬਚਾ ਰਹਿ ਗਿਆ ਜੀ ਥੋੜ੍ਹਾ ਜਿਹਾ ਸਾਰਿਆਂ ਦਾ, ਜਿੰਨਾ ਸਾਨੂੰ ਹਾਲੇ ਤੱਕ ਪਤਾ ਚੱਲਿਆ।
ਕਿੰਨੀਆਂ ਗੱਡੀਆਂ ਭੰਨੀਆਂ ਇਹਨਾਂ ਨੇ ਜੀ?
ਇਹ ਨਹੀਂ ਪਤਾ ਜੀ, ਸਾਡੀ ਤਾਂ ਸਾਡੇ ਸਾਹਮਣੇ ਦੋ ਨੇ, ਪਿੱਛੇ ਇੱਕ ਇਨੋਵਾ ਭੰਨੀ ਸਟਾਰਟਿੰਗ 'ਚ ਉਹਨਾਂ ਨੇ, ਇਨੋਵਾ ਤੋਂ ਮਗਰ ਬਾਅਦ 'ਚ ਸਾਡੀ ਦੋ ਗੱਡੀ ਭੰਨੀ ਨੇ, ਫਿਰ ਬਾਕੀ 22 ਨੰਬਰ ਆ ਕੇ ਸਾਰਾ ਨੁਕਸਾਨ ਕਰਿਆ ਇਹਨਾਂ ਨੇ।
ਫਿਰ ਮੇਰੇ ਲਈ ਭੰਨੀ ਆ।
ਕੀ ਕਹਿਣਾ ਚਾਹੋਗੇ, ਜਿਵੇਂ ਪੋਸ਼ ਏਰੀਆ, ਪੁਲਿਸ ਕਿੰਨੀ ਦੇਰ ਚ ਪਹੁੰਚੀ ਹੈ ਉੱਥੇ?
ਪੁਲਿਸ ਤਾਂ ਆਈ ਵੀ ਨਹੀਂ ਹੈਗੀ ਉੱਥੇ, ਇਸ ਤਾਂ ਇੱਥੇ ਖੜੇ ਰਹੇ ਅੱਧਾ ਘੰਟਾ।
ਤੇ ਫਿਰ ਇਹਨਾਂ ਨੂੰ ਫੜਿਆ ਕਿਹਨਾਂ ਨੇ ਹੈ?
ਇਹ 22 ਨੰਬਰ ਫੜੇ ਗਏ ਨੇ, ਫਿਰ ਅਸੀਂ 22 ਨੰਬਰ ਪਹੁੰਚੇ, ਫਿਰ ਸਾਨੂੰ ਪਤਾ ਚੱਲਿਆ ਕਿ 22 ਨੰਬਰ ਮੁੰਡੇ ਫੜ ਲਏ ਨੇ ਕਿ ਸਿਵਲ ਲਾਈਨ ਲੈ ਗਏ, ਫਿਰ ਅਸੀਂ ਉੱਥੇ 22 ਨੰਬਰ ਪਹੁੰਚੇ।
ਮਤਲਬ ਪਬਲਿਕ ਨੇ ਹੀ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਇਹਨਾਂ ਨੂੰ?
ਨਹੀਂ, ਪੁਲਿਸ ਨੇ ਪਬਲਿਕ ਨਹੀਂ ਫੜਨਾ, ਜੇ ਪਬਲਿਕ ਨੂੰ ਨੁਕਸਾਨ ਹੋਇਆ, ਜਿੱਥੇ ਗੱਡੀ ਰੁਕ ਗਈ, ਵਾਹ ਜੀ ਵਾਹ ਵਿੱਚ ਵੱਜੀ, ਉੱਥੇ ਗੱਡੀ ਰੋਕ ਲਈ ਉਹਨਾਂ ਨੇ।
ਹੂੰ ਹੂੰ ਕਿਵੇਂ ਲੱਗ ਰਿਹਾ ਸੀ ਕਿ ਮਤਲਬ ਜੇ ਕੋਈ ਸਾਹਮਣੇ ਬੰਦਾ ਉਹਨਾਂ ਉਹ ਬੰਦੇ ਨੂੰ ਵੀ ਮਾਰ ਸਕਦੇ ਸੀ ਇਹ?
ਮਾਰ ਸਕਦੀ ਫੈਮਿਲੀ ਬੱਚੇ ਨੇ, 22 ਨੰਬਰ ਦਾ ਬਹੁਤ ਰਸ਼ ਸੀਗਾ ਜੀ ਉੱਥੇ, ਤਾਂ ਫੈਮਲੀਆਂ ਬਚਾਈਆਂ ਨੇ ਲੋਕਾਂ ਨੇ ਆਪਣੀਆਂ ਜੀ ਅੱਗੇ ਹੋ ਹੋ ਕੇ।
ਹੂੰ ਹੂੰ।
ਇਹਦੀ ਮਾਮਲਾ ਐਸ ਪਰ ਇਨਫੋਰਮੇਸ਼ਨ ਜਿਹੜੀ ਸਾਨੂੰ ਰਿਸੀਵ ਹੋਈ ਹੈ ਤੇ ਵੀਡੀਓਜ਼ ਤੋਂ ਦੇਖਿਆ ਵੀ ਕੋਈ ਗੱਡੀ 'ਚ ਦੋ ਤਿੰਨ ਨੌਜਵਾਨ ਚਾਲਕ ਨੇ ਜਿਹੜੇ ਕਿ ਜੋ ਜਿਸ ਹਿਸਾਬ ਨਾਲ ਡਰਾਈਵ ਕਰ ਰਿਹਾ, ਲੱਗਦਾ ਵੀ ਨਸ਼ੇ ਦੀ ਹਾਲਤ 'ਚ ਹੈਗੇ ਨੇ, ਤੇ ਇਹਨਾਂ ਨੇ ਗੱਡੀਆਂ 7-8 ਗੱਡੀਆਂ ਨੁਕਸਾਨ ਕੀਤਾ ਜੀ ਤੇ ਬੰਦੇ ਅਸੀਂ ਐਪਰੀਹੈਂਡ ਕਰ ਲਏ ਨੇ ਤੇ ਜਿਵੇਂ ਕਿ ਤੁਸੀਂ ਦੇਖਿਆ, ਇਹਨਾਂ ਤਿੰਨਾਂ ਦਾ ਮੈਡੀਕਲ ਐਗਜ਼ਾਮੀਨੇਸ਼ਨ ਲਈ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ।
ਸਰ, ਦੱਸਿਆ ਜਾ ਰਿਹਾ ਵੀ ਕਹਿੰਦੇ ਕੋਈ ਕਿਸੇ ਮੁਲਾਜ਼ਮ ਦੇ ਜਿਹੜੇ ਰਿਸ਼ਤੇਦਾਰ ਵਗੈਰਾ ਦੱਸੇ ਜਾ ਰਹੇ, ਤੁਹਾਨੂੰ ਵੀ ਕੋਈ ਜਾਣਕਾਰੀ ਹੈਗੀ ਹੈ ਜੀ?
ਨਹੀਂ, ਹਾਲੇ ਤੱਕ ਮੈਨੂੰ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਜੀ। ਜਿਹੜਾ ਵੀ ਹੋਊਗਾ ਜੀ, ਐਸ ਪਰ ਲਾਅ ਜਿਹੜੀ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਊਗੀ।
ਸਰ, ਇਹਨਾਂ ਦੇ ਬਿਆਨ ਲੈ ਲਏ ਜਿਨ੍ਹਾਂ ਦੇ ਨੁਕਸਾਨ ਵਗੈਰਾ ਹੋਇਆ ਕਿਸੇ ਦਾ?
ਨਹੀਂ ਜੀ, ਹਾਲੇ ਬਸ 10 ਮਿੰਟ, 10 1 ਮਿੰਟ।